ਵਾਸਤੇ ਸਾਰੇ ਉਪਰਾਲੇ ਕੀਤੇ ਜਾ ਰਹੇ ਹੈਗੇ। ਜਿਹੜਾ ਇੰਟਰਨਲ ਸਿਕਿਉਰਿਟੀ ਸਿਨੈਰੀਓ ਹੈ, ਇਹ ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੈ ਕਿ ਉਹ ਇੰਡੀਆ ਦੇ ਵਿੱਚ ਕੋਈ ਨਾ ਕੋਈ ਇਨਸੀਡੈਂਟ ਕਰਨ। ਸੋ ਅਸੀਂ ਫੁੱਲੀ ਗੀਅਰਡ ਅਪ ਹੈਗੇ ਇੰਟਰਨਲ ਸਿਕਿਉਰਿਟੀ ਸਿਨੈਰੀਓ ਨੂੰ ਮੀਟ ਅਪ ਕਰਨ ਲਈ। ਸਾਡੀ ਜਿਹੜੀ ਇਨਪੁਟਸ ਜਿਹੜੀ ਹੈ, ਉਸ ਦੇ ਮੁਤਾਬਿਕ ਅਸੀਂ ਆਪਣੀ ਕ੍ਰੈਕ ਕਮਾਂਡੋ ਟੀਮਾਂ, ਐਸਓਜੀ ਟੀਮਾਂ, ਕੁਇਕ ਰਿਐਕਸ਼ਨ ਪਾਰਟੀਆਂ ਸਾਡੀ ਇੱਥੇ ਮੌਜੂਦ ਹੋਣਗੀ ਤੇ ਕਿਸੇ ਵੀ ਅਨਫੋਰਸੀਨ ਸਿਚੁਏਸ਼ਨ ਨੂੰ ਅਸੀਂ ਅ, ਨਜਿੱਠਣ ਲਈ ਅਸੀਂ ਤਿਆਰ ਹੈਗੇ। ਕੰਟਿੰਜੈਂਸੀ ਪਲਾਨ ਸਾਡੇ ਇਨਫੈਕਟ ਅਸੀਂ ਵਿਜ਼ੂਅਲਾਈਜ਼ ਕੀਤਾ ਹੈ, ਜਿਹੜਾ ਮਹਾਕੁੰਭ ਦਾ ਐਕਸਪੀਰੀਅੰਸ ਸੀ, ਹੋਰ ਕੀ ਮੰਨ ਲਓ ਸਟੈਂਪੀਡ ਹੁੰਦਾ ਹੈ, ਕੋਈ ਮੈਡੀਕਲ ਐਮਰਜੈਂਸੀ ਹੁੰਦੀ ਹੈ, ਤੇ ਉਹਦੇ ਲਈ contingency arrangements, crowd management, recovery vans, medical services ਤੇ ਸਾਰਾ ਕੁਝ ਜਿਹੜਾ ਹੈਗਾ ਸਿਸਟਮ ਗੀਅਰਡ ਅਪ ਹੈਗਾ। ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈਗੀ ਕਿ ਇਹ ਜਿਹੜਾ ਅਨੰਦਪੁਰ ਸਾਹਿਬ ਵਿਖੇ ਹੈ ਜਿਹੜਾ ਸਮਾਗਮ ਹੋ ਰਿਹਾ ਹੈ, ਇਸ ਨੂੰ ਬਿਲਕੁਲ ਸਮੂਥ ਮੈਨਰ ਦੇ ਵਿੱਚ, ਸਿਕਿਉਰ ਮੈਨਰ ਦੇ ਵਿੱਚ ਇਹ ਇਹ ਕੀਤਾ ਜਾਊਗਾ ਜੀ।
ਸਰ, ਕੋਈ
ਇਹ ਆਪਣੀ ਡਿਊਟੀ ਕੀਤੀ ਜਾਵੇ ਜੀ। ਤੋ ਇਸ ਬਾਰੇ ਫੋਰਸ ਨੂੰ ਪ੍ਰੋਪਰਲੀ ਸੈਂਸਿਟਾਈਜ਼ ਕੀਤਾ ਜਾਵੇ। ਤੇ ਟੋਟਲ ਸਾਡੇ ਤਕਰੀਬਨ ਅੱਠ ਹਜ਼ਾਰ ਮੁਲਾਜ਼ਮ ਇਸ ਸਾਰੇ ਅ, ਸਮਾਗਮ ਦੇ ਵਿੱਚ ਡਿਪਲੋਇਡ ਹੋਣਗੇ, ਜਿਸ ਦੇ ਵਿੱਚ ਇੰਚਾਰਜ ਆਪਣੇ ਸ਼੍ਰੀ S P S Parmar, A D G P law and order, ਇਹ ਓਵਰਆਲ ਇੰਚਾਰਜ ਹੋਣਗੇ ਅਰੇਂਜਮੈਂਟਸ ਦੇ। ਤੇ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋ ਰਿਹਾ ਹੈ, ਉਹਦੇ ਲਈ ਸਾਡੇ ਏਡੀਜੀਪੀ ਨੌਨਿਹਾਲ ਸਿੰਘ ਜੀ, ਉਹ ਸਿਕਿਉਰਿਟੀ ਅਰੇਂਜਮੈਂਟਸ ਦੇ ਇੰਚਾਰਜ ਹੋਣਗੇ। ਤੇ ਦੋਵੇਂ ਏਡੀਜੀਪੀ ਸਾਹਿਬਾਨ ਜਿਹੜੇ ਓਵਰਆਲ ਇੰਚਾਰਜ ਹੋਣਗੇ under the supervision of Special D G P Law and Order Arpit Shukla ji. ਤੇ ਟੋਟਲ ਜਿਹੜੇ ਸਾਡੇ ਆਫੀਸਰਸ ਇਹਦੇ ਸੱਤ ਡੀਆਈਜੀ ਰੈਂਕ ਦੇ ਆਫੀਸਰਸ, ਦੋ ਆਈਜੀ ਰੈਂਕ ਦੇ ਆਫੀਸਰਸ, ਬਾਈ ਸਾਡੇ ਕਮਾਂਡੈਂਟਸ, ਏਆਈਜੀਜ਼, ਐਸਐਸਪੀ ਰੈਂਕ ਦੇ ਆਫੀਸਰਸ, ਪੰਤਾਲੀ ਐਸਪੀਜ਼ ਤੇ ਚੁਰਾਨਵੇਂ ਜਿਹੜੇ ਡੀਐਸਪੀ ਰੈਂਕ ਦੇ ਆਫੀਸਰਸ ਹੋਣਗੇ।
ਜੀ।
ਟੋਟਲ ਅੱਠ ਹਜ਼ਾਰ ਦੀ ਡਿਪਲੋਇਮੈਂਟ ਹੋਊਗੀ। ਸਾਰੇ ਏਰੀਆ ਨੂੰ ਅਸੀਂ ਪੱਚੀ ਸੈਕਟਰਾਂ 'ਚ ਡਿਵਾਈਡ ਕੀਤਾ ਹੈਗਾ। ਇੱਕ ਜਿਹੜਾ ਮਾਸਟਰ ਕੰਟਰੋਲ ਰੂਮ ਹੋਊਗਾ, ਜਿਸ ਨੂੰ ਐਸਪੀ ਹੈੱਡਕੁਆਟਰ ਰੋਪੜ ਮੈਨ ਕਰਨਗੇ along with three D S Ps in shift duty। ਤੇ ਅ, ਹਰ ਸੈਕਟਰ ਦਾ ਆਪਣਾ ਸਬ ਕੰਟਰੋਲ ਰੂਮ ਹੋਊਗਾ, ਹੈਲਪ ਡੈਸਕ ਆਪਣੀ ਵੱਖਰੀ ਹੋਊਗੀ ਹਰ ਸੈਕਟਰ ਦੀ। ਜਿਹੜੇ ਅਰੇਂਜਮੈਂਟਸ ਦੇ ਤਿੰਨ ਪਾਰਟ ਹੈਗੇ ਜੀ। ਇੱਕ ਤੇ ਪਹਿਲੇ ਜਿਹੜੇ ਨਗਰ ਕੀਰਤਨ ਜਿਹੜੇ ਚਾਰ ਡਾਇਰੈਕਸ਼ਨਸ ਤੋਂ ਆਨੇ ਹੈਗੇ, ਜਿਹੜੇ ਬਾਈ ਤਰੀਕ ਨੂੰ ਇੱਥੇ ਕਨਵਰਜ ਕਰਨਗੇ, ਤੇ ਉਹਨਾਂ ਦੇ ਰੂਟ ਅਰੇਂਜਮੈਂਟਸ ਸਾਰੇ ਪੰਜਾਬ ਦੇ ਵਿੱਚ ਕੰਸਰਨਡ ਰੇਂਜ ਡੀਆਈਜੀਜ਼, ਕੰਸਰਨਡ ਐਸਐਸਪੀਜ਼ ਨੂੰ ਹਦਾਇਤ ਕੀਤੀ ਗਈ ਹੈ। ਫੋਰਸ ਡਿਪਲੋਇਮੈਂਟ ਹੋਊਗੀ, ਰੂਟ ਕਵਰ ਕੀਤਾ ਜਾਊਗਾ, ਫੂਲ ਪ੍ਰੂਫ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਊਗੀ। ਤੇ ਉਸ ਤੋਂ ਬਾਅਦ ਜਿਹੜੇ ਅਰੇਂਜਮੈਂਟਸ ਐਟ ਅਨੰਦਪੁਰ ਸਾਹਿਬ ਇਟਸੈਲਫ ਤੇ ਇਨਕਲੂਡਿੰਗ ਜਿਹੜਾ ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਹੋਊਗਾ, ਸਾਰੇ ਜਿਹੜੇ ਇੱਥੇ ਧਾਰਮਿਕ ਜਿਹੜੇ ਸਮਾਗਮ ਹੈਗੇ, ਉਹਨਾਂ ਲਈ ਸਪੈਸ਼ਲੀ ਪਲੇਨ ਕਲੋਥਸ ਦੇ ਵਿੱਚ ਸਾਡੀ ਡਿਊਟੀ ਲਾਈ ਜਾਊਗੀ, ਤਾਂ ਕਿ ਲੋਕਾਂ ਦੀ ਅ, ਜਿਹੜੀ ਕਨਵੀਨੀਅੰਸ ਨੂੰ ਧਿਆਨ ਰੱਖਿਆ ਜਾਵੇ, ਲੋਕਾਂ ਦੀ ਸੇਫਟੀ ਤੇ ਸਿਕਿਉਰਿਟੀ ਨੂੰ ਧਿਆਨ ਵਿੱਚ ਰੱਖਿਆ ਜਾਵੇ। ਸਪੈਸ਼ਲ ਐਮਫੈਸਿਸ ਸਾਡਾ ਪਾਰਕਿੰਗ ਤੇ ਟ੍ਰੈਫਿਕ ਅਰੇਂਜਮੈਂਟਸ ਦੇ ਵਿੱਚ ਹੋਊਗਾ। ਸਾਡੀ ਕੋਸ਼ਿਸ਼ ਹੋਊਗੀ ਕਿ ਇਹ ਆਮ ਸ਼ਰਧਾਲੂਆਂ ਦਾ ਜਿਹੜਾ ਉਹਨਾਂ ਦਾ ਸਮਾਗਮ ਹੈ, ਇੱਕ ਇੱਕ ਬਹੁਤ ਅਹਿਮ ਮੌਕਾ ਹੈ ਤੇ ਲੋਕਾਂ ਨੂੰ ਬਿਲਕੁਲ ਤਕਲੀਫ ਨਾ ਆਵੇ, ਤੇ ਜਿਹੜੇ ਵੀਆਈਪੀਜ਼, ਵੀਵੀਆਈਪੀਜ਼ ਆਣਗੇ, ਉਹਨਾਂ ਦਾ ਇੱਕ ਸਮੂਥ ਦੇ ਵਿੱਚ ਕਰਕੇ ਤੇ ਪਬਲਿਕ ਦੀ ਸਮੂਥ ਮੂਵਮੈਂਟ ਹੋ ਸਕੇ, ਉਹਨਾਂ ਨੂੰ ਰਿਕੁਐਸਟ ਕੀਤੀ ਹੈ।
ਅਸੀਂ ਸਰਵੇਲੈਂਸ ਲਈ ਡਰੋਨਸ ਡਿਪਲੋਏ ਕਰ ਰਹੇ ਹੈਗੇ। ਚਾਰ ਸਾਡੇ ਆਫੀਸ਼ੀਅਲ ਪੰਜਾਬ ਪੁਲਿਸ ਦੇ ਡਰੋਨਸ ਹੈਗੇ, ਉਹ ਇੱਥੇ ਡਿਪਲੋਇਡ ਹੋਣਗੇ। ਇਹਨਾਂ ਤੋਂ ਇਲਾਵਾ ਪ੍ਰਾਈਵੇਟਲੀ ਵੀ ਅਸੀਂ ਡਰੋਨਸ ਇੰਗੇਜ ਕਰ ਰਹੇ ਹੈਗੇ। ਡਰੋਨ ਸਰਵੇਲੈਂਸ ਦਾ ਫੁਟੇਜ, ਸੀਸੀਟੀਵੀ ਦਾ ਫੁਟੇਜ, ਇਹ ਸਾਰਾ ਫੁਟੇਜ ਇੱਕ ਜਿਹੜਾ ਸਾਡਾ ਮਾਸਟਰ ਕੰਟਰੋਲ ਰੂਮ ਹੈ, ਉੱਥੇ ਕਨਵਰਜ ਕੀਤਾ ਜਾਊਗਾ। ਫੋਰਸ ਡਿਪਲੋਇਮੈਂਟ ਦੇ ਵਿੱਚ ਵੀ ਅਸੀਂ Q R coded duty slips issue ਕਰਾਂਗੇ, colour coded duty slips issue ਕਰਾਂਗੇ, ਤਾਂ ਕਿ ਪਬਲਿਕ ਏਰੀਆ ਦੇ ਵਿੱਚ, ਦੂਜੇ ਏਰੀਆ ਦੇ ਵਿੱਚ ਜਿਹੜੀ ਫੋਰਸ ਹੈਗੀ, ਉਸ ਦੀ ਪਹਿਚਾਨ ਹੋ ਸਕੇ, ਆਫੀਸਰਸ ਆਪਣੀ ਫੋਰਸ ਨੂੰ ਪਹਿਚਾਨ ਸਕਣ।
ਜੀ।
ਕਾਫੀ ਡਿਟੇਲਡ ਬਰੀਫਿੰਗ ਤੇ ਅਸੀਂ ਫੋਕਸ ਕੀਤਾ ਹੈ ਕਿ ਜਿਵੇਂ ਅੱਜ।